ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਮਟਰ ਮਸ਼ਰੂਮ ਦੀ ਸੁੱਕੀ ਸਬਜ਼ੀ ਦੀ ਰੈਸਪੀ ਲੈ ਕੇ ਆਈ ਹਾਂ ਤੇ ਆਓ ਅਸੀਂ ਇਹਨੂੰ ਫਿਰ ਬਣਾਈਏ। ਸਭ ਤੋਂ ਪਹਿਲਾਂ ਗੈਸ ਤੇ ਕੜਾਈ ਰੱਖਾਂਗੇ, ਵਿੱਚ ਅਸੀਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਗਰਮ ਹੋਣ ਤੇ 1 ਚਮਚ ਅਸੀਂ ਜੀਰੇ ਦਾ ਪਾਵਾਂਗੇ ਤੇ 1 ਚਮਚ ਹੀ ਅਸੀਂ ਕੱਟਿਆ ਹੋਇਆ ਲਸਣ ਪਾ ਦੇਵਾਂਗੇ। ਲਸਣ ਤੇ ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਲਸਣ ਤੇ ਪਿਆਜ਼ ਜਦੋਂ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਅਸੀਂ ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ ਹੈ ਤੇ ਉਹਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲਿਆ ਹੈ। ਤੇ ਹੁਣ ਅਸੀਂ ਪਿਆਜ਼ ਪਾ ਦਿੰਦੇ ਹਾਂ ਤੇ ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਲਾਲ ਹੋਣ ਤੱਕ ਪਕਾਵਾਂਗੇ। ਅਸੀਂ ਕੱਟ ਕੇ ਵੀ ਪਿਆਜ਼ ਪਾ ਸਕਦੇ ਹਾਂ ਤੇ ਪਿਆਜ਼ਾਂ ਨੂੰ ਅਸੀਂ ਪੀਸ ਕੇ ਉਹਦਾ ਪੇਸਟ ਬਣਾ ਕੇ ਵੀ ਪਾ ਸਕਦੇ ਹਾਂ। ਨਾਲ ਹੀ ਅਸੀਂ ਇਹਦੇ ਵਿੱਚ 3 ਕੁ ਹਰੀਆਂ ਮਿਰਚਾਂ ਲਵਾਂਗੇ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਵਿੱਚੋਂ ਦੀ ਚੀਰਾ ਦੇ ਕੇ ਕੱਟ ਲਵਾਂਗੇ। ਤੇ ਹਰੀਆਂ ਮਿਰਚਾਂ ਜਿੱਦਾਂ ਸਬਜ਼ੀ ਦੇ ਵਿੱਚ ਸਾਬਤੀਆਂ ਸਾਬਤੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ ਦੇਖਣ ਨੂੰ ਵੀ ਤੇ ਉੱਦਾਂ ਵੀ ਸਵਾਦ ਲੱਗਦੀਆਂ ਨੇ। ਤੇ ਨਾਲ ਹੀ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ ਤਾਂ ਜੋ ਜਿਹੜੇ ਸਾਡੇ ਪਿਆਜ਼ ਆ ਛੇਤੀ ਭੁੱਜ ਹੋ ਜਾਣ। ਪਿਆਜ਼ ਜਦੋਂ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਅਸੀਂ ਇੱਕ ਵੱਡੇ ਸਾਈਜ਼ ਦਾ ਲਿਆ ਹੈ ਤੇ ਨਾਲ ਆਪਾਂ ਅਦਰਕ ਪਾ ਦੇਵਾਂਗੇ ਥੋੜ੍ਹਾ ਜਿਹਾ ਕੱਦੂਕਸ ਕੀਤਾ ਹੋਇਆ। ਨਮਕ ਤੁਸੀਂ ਇੱਥੇ ਆਪਣੇ ਸਵਾਦ ਦੇ ਅਨੁਸਾਰ ਪਾ ਦਿਓ। ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨਾਂਗੇ। ਟਮਾਟਰ ਜਦੋਂ ਸਾਡੇ ਚੰਗੀ ਤਰ੍ਹਾਂ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਹਰੇ ਮਟਰ। ਅੱਧੀ ਕੌਲੀ ਦੇ ਕਰੀਬ ਜਿਹੜੇ ਅਸੀਂ ਹਰੇ ਮਟਰ ਪਾ ਦਿੱਤੇ ਹੈ। ਮਟਰ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਆਪਣੇ ਸੁੱਕੇ ਮਸਾਲੇ ਪਾਵਾਂਗੇ। ਅੱਧਾ ਚਮਚ ਅਸੀਂ ਹਲਦੀ ਦਾ ਪਾ ਦਿੱਤਾ ਹੈ ਤੇ ਅੱਧਾ ਚਮਚ ਹੀ ਅਸੀਂ ਕਸ਼ਮੀਰੀ ਲਾਲ ਮਿਰਚ ਦਾ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅੱਧੀ ਕੌਲੀ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਸਵੀਟ ਕੋਰਨ। ਜਿਹੜੀ ਆਪਾਂ ਇਹ ਸਬਜ਼ੀ ਬਣਾਵਾਂਗੇ, ਉਹਦੇ ਵਿੱਚ ਆਪਾਂ ਸਵੀਟ ਕੋਰਨ ਵੀ ਨਾਲ ਪਾਵਾਂਗੇ। ਮਟਰ, ਸਵੀਟ ਕੋਰਨ ਤੇ ਮਸ਼ਰੂਮ ਪਾ ਕੇ ਜਿਹੜੀ ਸਬਜ਼ੀ ਹੈਗੀ ਆ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਅਸੀਂ ਇੱਥੇ 2 ਪੈਕਟ ਮਸ਼ਰੂਮ ਦੇ ਲਏ ਨੇ, ਇਹਨਾਂ ਨੂੰ ਅਸੀਂ ਗਰਮ ਪਾਣੀ ਦੇ ਵਿੱਚੋਂ ਕੱਢ ਲਿਆ ਹੈ ਤੇ ਅਸੀਂ ਮਸ਼ਰੂਮ ਪਾ ਦੇਵਾਂਗੇ ਤੇ ਮਸ਼ਰੂਮਾਂ ਨੂੰ ਵੀ ਅਸੀਂ ਇਹਦੇ ਨਾਲ ਹੀ ਭੁੰਨਾਂਗੇ। ਮਸ਼ਰੂਮ ਨੂੰ ਆਪਾਂ ਚੰਗੀ ਤਰ੍ਹਾਂ ਇਸ ਮਸਾਲੇ ਦੇ ਵਿੱਚ ਭੁੰਨਾਂਗੇ ਤੇ ਇਹਦੇ ਵਿੱਚ ਅਸੀਂ ਪਾਣੀ ਵਗੈਰਾ ਕੁਝ ਨਹੀਂ ਪਾਣਾ ਹੈ, ਕਿਉਂਕਿ ਮਸ਼ਰੂਮਾਂ ਨੇ ਆਪ ਹੀ ਪਾਣੀ ਛੱਡ ਦੇਣਾ ਹੈ। ਥੋੜ੍ਹੀ ਦੇਰ ਅਸੀਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਜਦੋਂ ਅਸੀਂ ਇਸ ਤਰੀਕੇ ਦੇ ਨਾਲ ਮਟਰ ਮਸ਼ਰੂਮ ਬਣਾਉਂਦੇ ਹਾਂ ਤੇ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਇਹਦਾ ਸਵਾਦ ਹੋਰ ਵਧਾਉਣ ਦੇ ਲਈ ਅਸੀਂ ਇਹਦੇ ਵਿੱਚ ਅੱਧੀ ਕੌਲੀ ਜਿਹੜੀ ਸਵੀਟ ਕੋਰਨ ਦੀ ਪਾ ਦਿੱਤੀ ਹੈ। ਸਵੀਟ ਕੋਰਨ ਵੀ ਅਸੀਂ ਇਹਨਾਂ ਨੂੰ ਪਹਿਲਾਂ ਗਰਮ ਪਾਣੀ ਦੇ ਵਿੱਚ ਉਬਾਲ ਲਿਆ ਸੀਗਾ। ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਅਸੀਂ ਇੱਕ ਵਾਰ ਢੱਕਣ ਚੱਕ ਕੇ ਛੇੜ ਮਾਰ ਲਵਾਂਗੇ ਤਾਂ ਜੋ ਜਿਹੜੀ ਸਾਡੀ ਸਬਜ਼ੀ ਹੈ ਥੱਲੇ ਨਾ ਲੱਗ ਜਾਵੇ। ਦੇਖੋ, ਇਹ ਜਿਹੜੀ ਸਬਜ਼ੀ ਹੈ ਥੋੜ੍ਹੀ ਸੌਫਟ ਹੋਣੀ ਸ਼ੁਰੂ ਹੋ ਗਈ ਹੈ, ਇਹਨਾਂ ਨੇ ਮਤਲਬ ਹਲਕਾ ਜਿਹਾ ਪਾਣੀ ਛੱਡ ਦਿੱਤਾ ਹੈ। ਤੇ ਥੋੜ੍ਹੀ ਦੇਰ ਅਸੀਂ ਇਹਨੂੰ ਫੇਰ ਢੱਕ ਕੇ ਪਕਾਵਾਂਗੇ। 5 ਮਿੰਟ ਬਾਅਦ ਅਸੀਂ ਫੇਰ ਇਹਨੂੰ ਢੱਕ ਦੇਵਾਂਗੇ। 5 ਮਿੰਟ ਬਾਅਦ ਅਸੀਂ ਇਹਦਾ ਢੱਕਣ ਚੱਕ ਕੇ ਦੇਖਾਂਗੇ ਤੇ ਦੇਖੋ, ਜਿਹੜੇ ਇੱਧਰ ਮਟਰ ਮਸ਼ਰੂਮ ਹੈਗੇ, ਇਹਨਾਂ ਨੇ ਪਾਣੀ ਛੱਡ ਦਿੱਤਾ ਹੈ। ਤੇ ਹੁਣ ਅਸੀਂ ਇਹਨੂੰ ਢੱਕ ਕੇ ਨਹੀਂ ਪਕਾਵਾਂਗੇ, ਬਿਨਾਂ ਢੱਕਣ ਦੇ ਹੀ ਅਸੀਂ ਇਹਨੂੰ ਪਕਾਵਾਂਗੇ ਤਾਂ ਜੋ ਜਿਹੜਾ ਇਹਦੇ ਵਿੱਚ ਹਲਕਾ ਜਿਹਾ ਪਾਣੀ ਹੈਗਾ ਉਹ ਸੁੱਕ ਜਾਵੇ। ਇੱਧਰ ਆਪਾਂ ਕੜਛੀ ਦੇ ਨਾਲ ਆਪਣੀ ਨਾਲ ਕੱਟ ਕੇ ਵੇਖ ਲਵਾਂਗੇ ਇੱਕ ਵਾਰੀ, ਜਿਹੜੇ ਮਸ਼ਰੂਮ ਹੈ ਸੌਫਟ ਹੋ ਚੁੱਕੇ ਨੇ। ਉੱਪਰੋਂ ਦੀ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜੀ ਕਸੂਰੀ ਮੇਥੀ ਹੁੰਦੀ ਉਹ ਪਾ ਦੇਵਾਂਗੇ। ਜੇ ਤੁਸੀਂ ਹਰੀ ਮੇਥੀ ਤੁਹਾਡੇ ਕੋਲ ਹੈਗੀ, ਤੁਸੀਂ ਹਰੀ ਵੀ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਨਾਲ ਹੀ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਵਾਂਗੇ। ਜਿਹੜਾ ਗਰਮ ਮਸਾਲਾ ਹੈਗਾ ਅਸੀਂ ਐਂਡ ਵਿੱਚ ਪਾਉਣਾ ਹੈ, ਉਹਦੇ ਨਾਲ ਵੀ ਜਿਹੜਾ ਸਬਜ਼ੀ ਦਾ ਸਵਾਦ ਹੈ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ।
ਅੱਧੇ ਕੁ ਚਮਚ ਦੇ ਕਰੀਬ ਅਸੀਂ ਜਿਹੜਾ ਗਰਮ ਮਸਾਲਾ ਪਾ ਦਿੱਤਾ ਹੈ। ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਇੱਧਰ ਜਿਹੜੀ ਸਾਡੇ ਮਟਰ ਮਸ਼ਰੂਮ ਸਵੀਟ ਕੋਰਨ ਦੀ ਸਬਜ਼ੀ ਹੈਗੀ ਆ, ਬਣ ਕੇ ਤਿਆਰ ਹੈ ਤੇ ਹੁਣ ਅਸੀਂ ਉੱਪਰੋਂ ਦੀ ਥੋੜ੍ਹਾ ਜਿਹਾ ਹਰਾ ਧਨੀਆ ਪਾ ਦੇਵਾਂਗੇ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਪਲੀਜ਼ ਉਹ ਜਾ ਕੇ ਉਹਨੂੰ ਜ਼ਰੂਰ ਕਰ ਲਿਓ ਸਬਸਕ੍ਰਾਈਬ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।